Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪਹਿਲਾ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਵਕਤ ਗੋਰਖ ਮਤੇ ਨਾਨਕ ਮਤੇ ਗਏ ਸਨ, ਉੱਥੇ ਸਿੱਧਾਂ ਨਾਲ ਚਰਚਾ ਕਰਦਿਆਂ ਸਤਿਗੁਰਾਂ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ। ਜਗ ਪ੍ਰਬੁੱਧਹਿ ਮੜੀ ਬਧਾਵਹਿ, ਆਸਣ ਤਿਆਗ ਕਾਹੇ ਸੱਚ ਪਾਵਹਿ। ਹੇ ਸਿੱਧੋ, ਤੁਸੀਂ ਜੱਗ ਸੰਸਾਰੀ ਜੀਵਾਂ ਨੂੰ ਤਾਂ ਪ੍ਰਬੁੱਧ ਹੈ, ਪਰ ਵਿਸ਼ੇਸ਼ ਕਰਕੇ ਬੁੱਧ ਹੈ ਗਿਆਨ ਦਿੰਦੇ ਹੋ। ਜਗਤ ਮਿਥਿਆ ਹੈ, ਘਰ ਬਾਰ ਕਿਸੇ ਕੰਮ ਨਹੀਂ ਆਉਣੇ, ਪਰੰਤੂ ਆਪ ਤੁਸੀਂ ਮੜੀ ਮੱਠ ਵਧਾਵੈ ਬਣਾਉਂਦੇ ਹੋ, ਭਾਵ ਮਟੀਆ ਬਣਾ ਕੇ ਉਹਨਾਂ ਵਿੱਚ ਆਸਣ ਲਾ ਕੇ ਆਪਣੀ ਪੂਜਾ ਕਰਾਉਂਦੇ ਹੋ, ਵਾ ਮੜੀ ਮਸਾਣਾਂ ਦੀ ਪੂਜਾ ਕਰਾ ਕੇ ਲੋਕਾਂ ਨੂੰ ਮਸਾਣਾਂ ਦੀ ਪੂਜਾ ਕਰਨ ਵਿੱਚ ਬੰਨ੍ਹਦੇ ਹੋ, ਅਥਵਾ ਸੰਸਾਰ ਨੂੰ ਪ੍ਰਬੋਧਦੇ ਹੋ ਤੇ ਪਦਾਰਥ ਛਕ ਕੇ ਮੜੀ ਦੇਹੀ ਨੂੰ ਵਧਾਉਂਦੇ ਹੋ। ਜੱਗ ਨੂੰ ਉਪਦੇਸ਼ ਕਰਦੇ ਹੋ ਕਿ ਦੇਹ ਅਭਿਮਾਨ ਤਿਆਗੋ, ਪਰ ਆਪ ਮੜੀ ਦੇਹ ਦੀ ਹੰਗਤਾ ਵਿੱਚ ਆਪਣੇ ਆਪ ਨੂੰ ਵਧਾਉਂਦੇ ਹੋ। ਮਮਤਾ ਮੋਹ ਕਾਮਣ ਹਿਤਕਾਰੀ, ਨਾ ਔਧੂਤੀ ਨਾ ਸੰਸਾਰੀ। ਤੁਹਾਡੇ ਅੰਦਰ ਚੇਲੇ ਬਣਾਉਣ ਦੀ ਮਮਤਾ ਮੇਰ ਤੇਰ ਹੈ, ਸਰੀਰ ਦਾ ਮੋਹ ਸਨੇਹ ਜਾਂ ਆਪਣੀ ਪੂਜਾ ਕਰਾਉਣ ਦਾ ਮੋਹ, ਵਿਸ਼ੇ ਭੋਗਣ ਲਈ ਕਾਮਣ ਇਸਤਰੀ ਦੇ ਹਿਤਕਾਰੀ ਪ੍ਰੇਮੀ ਹੋ। ਇਸ ਕਰਕੇ ਨਾ ਤੁਸੀਂ ਔਧੂਤੀ ਵਿਰਕਤ ਸਾਧੂ ਹੋ, ਨਾ ਹੀ ਸੰਸਾਰੀ ਗ੍ਰਸਤੀ ਹੋ। ਜੋਗੀ ਬੈਸ ਰਹੋ ਦੁਬਿਧਾ ਦੁਖ ਭਾਗੈ, ਘਰ ਘਰ ਮਾਗਤ ਲਾਜ ਨ ਲਾਗੈ ਰਹਾਉ। ਹੇ ਜੋਗੀ, ਜੋਗ ਮਤ ਨੂੰ ਧਾਰਨ ਕਰਨ ਵਾਲੇ ਪੁਰਖੋ, ਚਿੱਤ ਨੂੰ ਸਥਿਤ ਕਰਨ ਰੂਪ ਵਾ ਅੰਤਰਮੁਖ ਬਿਰਤੀ ਕਰਨ ਰੂਪ ਆਸਣ ਲਾ ਕੇ ਬੈਠੇ ਰਹਿਣਾ ਕਰੋ। ਫਿਰ ਤੁਹਾਡੇ ਅੰਦਰੋਂ ਦੁਬਿਧਾ ਦੁਚਿੱਤੇ ਪੁਣੇ ਦਾ ਦੁੱਖ ਭੱਜ ਜਾਵੇਗਾ, ਦੌੜ ਜਾਵੇਗਾ। ਘਰਾਂ ਘਰਾਂ ਵਿੱਚ ਭੋਜਨ ਮੰਗਦਿਆਂ ਤੁਹਾਨੂੰ ਲੱਜਿਆ ਨਹੀਂ ਲੱਗਦੀ, ਭਾਵ ਤੁਹਾਨੂੰ ਸ਼ਰਮ ਨਹੀਂ ਆਉਂਦੀ। ਗਾਵਹਿ ਗੀਤ ਨ ਚੀਨਹਿ ਆਪ, ਕਿਉ ਲਾਗੀ ਨਿਵਰੈ ਪਰਤਾਪ। ਤੁਸੀਂ ਗੀਤ ਵਾ ਬਿਸਨ ਪਦੇ ਤਾਂ ਬੜੇ ਗਾਉਂਦੇ ਹੋ, ਵਾ ਅਲਖ ਹੋ ਅਲਖ ਹੋ ਗੀਤ ਸ਼ਬਦ ਤਾਂ ਗਾਉਂਦੇ ਹੋ, ਪਰੰਤੂ ਅਲਖ ਸਰੂਪ ਨੂੰ ਆਪ ਚੀਨੈ ਜਾਣਦੇ ਨਹੀਂ ਹੋ। ਜੋ ਪਰ ਤਾਪ ਪਰ ਵਿਸ਼ੇਸ਼ ਕਰਕੇ ਤੁਹਾਡੇ ਅੰਦਰ ਤ੍ਰਿਸ਼ਨਾ ਈਰਖਾ ਰੂਪ ਤਾਪ ਤਪਸ਼ ਲੱਗੀ ਹੋਈ ਆ, ਵਾ ਜੋ ਤੁਹਾਡੇ ਅੰਦਰ ਆਪਣਾ ਪ੍ਰਤਾਪ ਤੇਜ ਪ੍ਰਭਾਵ ਆਪਣਾ ਜਸ ਕਰਾਉਣ ਦੀ ਇੱਛਾ ਲੱਗੀ ਹੋਈ, ਉਹ ਲਾਗੀ ਲੱਗੀ ਹੋਈ ਈਰਖਾ ਤ੍ਰਿਸ਼ਨਾ ਰੂਪੀ ਤਪਸ਼ ਕਿਵੇਂ ਨਿਵਰਤ ਹੋਵੇਗੀ, ਭਾਵ ਆਪਣੇ ਆਪ ਦੂਰ ਨਹੀਂ ਹੋਣੀ। ਗੁਰ ਕੈ ਸ਼ਬਦ ਰਚੈ ਮਨ ਭਾਏ, ਭਿਖਿਆ ਸਹਿਜ ਵਿਚਾਰੀ ਖਾਏ।
ਜੇਕਰ ਸਤਿਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਮਨ ਚਿੱਤ ਭਾਏ ਪ੍ਰੇਮ ਦੇ ਸਹਿਤ ਰੰਗਿਆ ਤਦਾਕਾਰ ਹੋ ਜਾਵੇ ਵਾ ਗੁਰਾਂ ਦੇ ਸ਼ਬਦ ਦੀ ਕਮਾਈ ਕਰਨ ਦੀ ਮਨ ਵਿੱਚ ਭਾਏ ਭਾਵਨਾ ਹੋਵੇ ਵਾ ਚਿੱਤ ਵਿੱਚ ਮਨ ਸ਼੍ਰੋਮਣੀ ਪਰਮੇਸ਼ਰ ਦਾ ਭਾਏ ਪ੍ਰਕਾਸ਼ ਹੋਵੇ ਅਤੇ ਸਹਿਜ ਸੁਤੇ ਸਿੱਧ ਹੀ ਸਰੂਪ ਦੀ ਵਿਚਾਰੀ ਵਿਚਾਰ ਕਰਨ ਰੂਪ ਭਿੱਖਿਆ ਭਿਕਸ਼ਾ ਖਾਣਾ ਕਰੇ ਵਾ ਜੋ ਸਹਿਜ ਗਿਆਨ ਸਰੂਪ ਦੀ ਵਿਚਾਰ ਕਰਨੀ ਹੈ, ਇਹ ਗੁਰਾਂ ਦੁਆਰਾ ਭਿੱਖਿਆ ਪ੍ਰਾਪਤ ਹੁੰਦੀ ਹੈ। ਇਸ ਲਈ ਇਸ ਦੇ ਤਾਈਂ ਖਾਣਾ ਧਾਰਨ ਕਰੇ ਤਾਂ ਈਰਖਾ ਤ੍ਰਿਸ਼ਨਾ ਰੂਪ ਤਪਸ਼ ਦੀ ਨਿਵਰਤੀ ਹੁੰਦੀ ਹੈ। ਭਸਮ ਚੜਾਏ ਕਰਹਿ ਪਾਖੰਡ, ਮਾਇਆ ਮੋਹ ਸਹਿ ਜਮ ਡੰਡ। ਹੇ ਜੋਗੀ ਜਨੋ, ਤੁਸੀਂ ਸਰੀਰ ਉੱਤੇ ਭਸਮ ਸੁਆਹ ਚੜ੍ਹਾਏ ਚੜ੍ਹਾ ਭਾਵ ਮਲ ਕੇ ਪਖੰਡ ਦੰਭ ਕਰਦੇ ਆਪਣੇ ਆਪ ਨੂੰ ਸੰਸਾਰ ਤੋਂ ਤਿਆਗੀ ਕਹਾਉਂਦੇ ਹੋ। ਤੁਹਾਡੇ ਅੰਦਰ ਮਾਇਆ ਦਾ ਮੋਹ ਸਨੇਹ ਬਹੁਤਾ ਹੈ, ਭਾਵ ਤੁਹਾਡੇ ਅੰਦਰ ਇਹੋ ਇੱਛਾ ਬਣੀ ਰਹਿੰਦੀ ਕਿ ਲੋਕੀ ਸਾਡੀ ਪੂਜਾ ਕਰਨ, ਬਹੁਤਾ ਚੜ੍ਹਾਵਾ ਚੜ੍ਹਾਉਣ ਆਦਿ। ਇਸ ਕਰਕੇ ਤੁਸੀਂ ਅੰਤ ਸਮੇਂ ਜਮਦੂਤਾਂ ਦਾ ਡੰਡ ਡੰਡਾ ਸਹਾਰਨਾ ਕਰੋਗੇ। ਫੂਟੈ ਖਾਪਰ ਭੀਖ ਨ ਪਾਏ, ਬੰਧਨ ਬਾਧਿਆ ਆਵੈ ਜਾਏ। ਹੇ ਜੋਗੀ ਜਨੋ, ਤੁਹਾਡਾ ਸਰੀਰ ਰੂਪੀ ਖਾਪਰ ਖੱਪਰ ਟੁੱਟ ਰਿਹਾ ਹੈ, ਭਾਵ ਤੁਹਾਡੀ ਆਯੂ ਘਟ ਰਹੀ, ਪਰੰਤੂ ਤੁਸੀਂ ਅਜੇ ਤੱਕ ਪ੍ਰਭੂ ਪ੍ਰਾਪਤੀ ਵਾਲੀ ਭਾਏ ਪ੍ਰੇਮ ਰੂਪੀ ਭਿਕਸ਼ਾ ਲਈ ਹੀ ਨਹੀਂ ਹੈ। ਵਾ ਤੁਸੀਂ ਸਰੀਰਾਂ ਰੂਪੀ ਖੱਪਰ ਵਿੱਚ ਪੈ ਪੈ ਕੇ ਫੁੱਟਦੇ ਹੋ, ਭਾਵ ਜੰਮਦੇ ਮਰਦੇ ਰਹਿੰਦੇ ਹੋ, ਕਿਉਂਕਿ ਤੁਸੀਂ ਪਰਮੇਸ਼ਰ ਪ੍ਰਾਪਤੀ ਵਾਲੀ ਪ੍ਰੇਮ ਰੂਪੀ ਭਿਕਸ਼ਾ ਲਈ ਨਹੀਂ ਹੈ। ਭਾਵ ਤੁਸੀਂ ਪ੍ਰੇਮ ਭਿੱਖਿਆ ਲੈ ਲੈਂਦੇ ਤਾਂ ਤੁਹਾਨੂੰ ਜੰਮਣ ਵਿੱਚ ਨਹੀਂ ਆਉਣਾ ਪੈਣਾ ਸੀ। ਬਿੰਦ ਨ ਰਾਖੈ ਜਤੀ ਕਹਾਵੈ, ਮਾਈ ਮਾਗਤ ਤ੍ਰੈ ਲੋਭਾਵੈ। ਤੁਸੀਂ ਦਵਾਈਆਂ ਬਹੁਤ ਖਾਂਦੇ ਹੋ, ਪਰੰਤੂ ਫੇਰ ਵੀ ਤੁਸੀਂ ਬਿੰਦ ਵੀਰਜ ਨੂੰ ਰੋਕ ਕੇ ਨਹੀਂ ਰੱਖਦੇ, ਭਾਵ ਤੁਹਾਡਾ ਬ੍ਰਹਮਚਰਜ ਕਾਇਮ ਨਹੀਂ ਰਹਿੰਦਾ। ਫੇਰ ਵੀ ਤੁਸੀਂ ਲੋਕਾਂ ਕੋਲੋਂ ਆਪਣੇ ਆਪ ਨੂੰ ਜਤੀ ਯਤਨ ਰੱਖਣ ਜਤ ਰੱਖਣ ਵਾਲੇ ਕਹਾਉਂਦੇ ਹੋ। ਮਾਈ ਬੀਬੀਆਂ ਕੋਲੋਂ ਆ ਕੇ ਭਿੱਖਿਆ ਮੰਗਦੇ ਹੋ। ਤ੍ਰੈ ਇਸਤਰੀ ਜਾਣ ਕੇ ਉਸ ਉੱਤੇ ਲੁਭਾਵੇ ਲੁਭਾਏਮਾਨ ਹੋ ਜਾਂਦੇ ਹੋ ਤੇ ਸਾਨੂੰ ਭੋਗਣ ਵਾਸਤੇ ਪ੍ਰਾਪਤ ਹੋ ਜਾਵੇ, ਇਸ ਤਰ੍ਹਾਂ ਦੇ ਮਨ ਵਿੱਚ ਫੁਰਨੇ ਸੋਚਦੇ ਹੋ। ਨਿਰਦਇਆ ਨਹੀਂ ਜੋਤ ਉਜਾਲਾ, ਬੂਡਤ ਬੂਡੇ ਸਰਬ ਜੰਜਾਲਾ। ਹੇ ਜੋਗੀ ਜਨੋ, ਤੁਸੀਂ ਨਿਰਦਇਆ ਦਇਆਹੀਨ ਹੋ, ਭਾਵ ਤੁਸੀਂ ਆਪਣੇ ਆਪ ਉੱਤੇ ਦਇਆ ਨਹੀਂ ਕਰਦੇ, ਆਪਣਾ ਘਾਤ ਆਪ ਕਰ ਰਹੇ ਹੋ। ਇਸੇ ਕਰਕੇ ਤੁਹਾਡੇ ਅੰਦਰ ਜੋਤ ਪ੍ਰਕਾਸ਼ ਰੂਪ ਦੀ ਪ੍ਰਾਪਤੀ ਵਾਲਾ ਗਿਆਨ ਰੂਪੀ ਉਜਾਲਾ ਪ੍ਰਕਾਸ਼ ਨਹੀਂ ਹੋ ਸਕਦਾ ਵਾ ਜੋਤੀ ਸਰੂਪ ਪਰਮੇਸ਼ਰ ਦਾ ਤੁਹਾਡੇ ਅੰਦਰ ਪ੍ਰਕਾਸ਼ ਨਹੀਂ ਹੋ ਸਕਦਾ। ਇਸ ਪ੍ਰਕਾਰ ਤੁਸੀਂ ਬੂਡਤ ਬੂਡੇ ਡੁੱਬਦੇ ਡੁੱਬਦੇ ਸਾਰੇ ਜੰਜਾਲਾਂ ਬੰਧਨਾਂ ਵਿੱਚ ਹੀ ਡੁੱਬ ਗਏ ਹੋ। ਭੇਖ ਕਰਹਿ ਖਿੰਥਾ ਬਹੁ ਥਟੂਆ, ਝੂਠੋ ਖੇਲ ਖੇਲੈ ਬਹੁ ਨਟੂਆ।
ਦਿਖਾਵੇ ਮਾਤਰ ਉੱਪਰੋਂ ਭੇਖ ਲਿਬਾਸ ਧਾਰਨਾ ਕਰਦੇ ਹੋ, ਖਿੰਥਾ ਖੱਫਣੀ ਗੋਦੜੀ ਪਾਉਣਾ ਕਰਦੇ ਹੋ ਤੇ ਬਹੁਤੇ ਥਟੂਆ ਠਾਠ ਬਾਠ ਬਣਾਉਂਦੇ ਹੋ ਵਾ ਬਹੁਤੀਆਂ ਥਟੂਆ ਬਨਾਵਟਾਂ ਬਣਾਉਂਦੇ ਹੋ। ਜਿਵੇਂ ਨਟੂਆ ਮਦਾਰੀ ਬਾਜੀਗਰ ਮਾਇਆ ਦੀ ਪ੍ਰਾਪਤੀ ਵਾਸਤੇ ਬਹੁਤ ਸਾਰਾ ਝੂਠਾ ਮਿੱਥਿਆ ਖੇਡ ਖੇਡਦਾ, ਇਸੇ ਤਰ੍ਹਾਂ ਤੁਹਾਡਾ ਮਨ ਰੂਪ ਮਦਾਰੀ ਬਹੁਤੇ ਪਦਾਰਥਾਂ ਦੀ ਪ੍ਰਾਪਤੀ ਲਈ ਨਿਰਤਕਾਰੀ ਕਰਦਾ ਆ, ਸ਼ੇਖ ਚਿੱਲੀ ਵਾਂਗੂ ਝੂਠੇ ਖੇਲਾਂ ਨੂੰ ਖੇਡਦਾ ਹੈ। ਵਾ ਤੁਸੀਂ ਨਟ ਦੀ ਨਿਆਈ ਬਹੁਤੇ ਝੂਠੇ ਖੇਲਾਂ ਨੂੰ ਖੇਡਦੇ ਹੋ, ਵਾ ਝੂਠੇ ਸੰਸਾਰ ਵਿੱਚ ਨਟ ਦੀ ਨਿਆਈ ਬਹੁਤੇ ਖੇਲਾਂ ਨੂੰ ਖੇਲਦੇ ਹੋ। ਅੰਤਰ ਅਗਨ ਚਿੰਤਾ ਬਹੁ ਜਾਰੇ, ਵਿਣ ਕਰਮਾ ਕੈਸੇ ਉਤਰਸ ਪਾਰੇ। ਤੁਹਾਡੇ ਹਿਰਦੇ ਅੰਤਰ ਹੁੰਦਾ ਅੰਦਰੋਂ ਤ੍ਰਿਸ਼ਨਾ ਰੂਪੀ ਅਗਨ ਅੱਗ ਤੇ ਚਿੰਤਾ ਨੇ ਬਹੁਤ ਸਾਰੇ ਜਾੜ ਦਿੱਤੇ, ਸਾੜ ਦਿੱਤੇ। ਵਾ ਚਿੰਤਾ ਰੂਪੀ ਅਗਨੀ ਨੇ ਬਹੁਤੇ ਸਾੜੇ ਹੋਏ। ਗੁਰਾਂ ਦੀ ਕਰਮਾ ਕਿਰਪਾ ਵਾ ਸ੍ਰੇਸ਼ਟ ਕਰਮਾਂ ਤੋਂ ਵਿਣ ਬਗੈਰ ਕਿਸ ਪ੍ਰਕਾਰ ਤੁਸੀਂ ਸੰਸਾਰ ਸਮੁੰਦਰ ਤੋਂ ਪਾਰ ਹੋ ਕੇ ਮੁਕਤੀ ਰੂਪ ਕਿਨਾਰੇ ਤੇ ਉਤਰੋਗੇ, ਭਾਵ ਨਹੀਂ ਉਤਰ ਸਕਦੇ। ਮੁੰਦਰਾ ਫਟਕ ਬਣਾਈ ਕਾਨ, ਮੁਕਤ ਨਹੀਂ ਵਿਦਿਆ ਵਿਗਿਆਨ। ਹੇ ਜੋਗੀ ਜਨੋ, ਤੁਸੀਂ ਕਾਨ ਕੰਨਾਂ ਨੂੰ ਫਟਕ ਪਾੜ ਕੇ ਕੱਚ ਦੀਆਂ ਮੁੰਦਰਾਂ ਬਣਾ ਲਈਆਂ ਹਨ, ਭਾਵ ਕੰਨਾਂ ਵਿੱਚ ਪਹਿਨ ਲਈਆਂ, ਵਾ ਫਟਕ ਬਿਲੌਰ ਦੀਆਂ ਮੁੰਦਰਾਂ ਬਣਾ ਕੇ ਕੰਨਾਂ ਵਿੱਚ ਪਹਿਰੀਆਂ ਹੋਈਆਂ। ਪਰੰਤੂ ਵਿਗਿਆਨ ਬੇਨਾਮ ਵਿਸ਼ੇਸ਼ ਦਾ ਹੈ, ਵਿਸ਼ੇਸ਼ ਗਿਆਨ ਭਾਵ ਅਪਰੋਖ ਗਿਆਨ ਦੇਣ ਵਾਲੀ ਵਿੱਦਿਆ ਤੋਂ ਬਗੈਰ ਤੁਹਾਡੀ ਮੁਕਤੀ ਨਹੀਂ ਹੋਣੀ, ਵਾ ਅਪਰੋਖ ਗਿਆਨ ਦੇਣ ਵਾਲੀ ਬ੍ਰਹਮ ਵਿੱਦਿਆ ਤੋਂ ਬਗੈਰ ਮੁਕਤੀ ਦੀ ਪ੍ਰਾਪਤੀ ਨਹੀਂ ਹੁੰਦੀ। ਜਿਹਵਾ ਇੰਦਰੀ ਸਾਧ ਲੋਭਾਨਾ, ਜਿਹਵਾ ਇੰਦਰੀ ਸਾਧ ਲੋਭਾਨਾ, ਪਸ਼ੂ ਭਏ ਨਹੀਂ ਮਿਟੈ ਨੀਸਾਨਾ। ਤੁਹਾਡੀ ਜਿਹਵਾ, ਜੀਭ ਆਦਿ ਇੰਦਰੀ ਪਦਾਰਥਾਂ ਦੇ ਸੁਆਦ ਵਿੱਚ ਲੋਭਾਨਾ ਲੋਭਾਇਮਾਨ ਹੋ ਰਹੀ, ਵਾ ਜੀਭ ਪਦਾਰਥਾਂ ਨੂੰ ਖਾਣ ਤੇ ਇੰਦਰੀ ਵਿਸ਼ੇ ਭੋਗਣ ਦੇ ਸਵਾਦ ਵਿੱਚ ਲੋਭਾਇਮਾਨ ਹੋ ਰਹੀ। ਤੁਸੀਂ ਮਨੁੱਖਾਂ ਤੋਂ ਪਸ਼ੂ ਸੁਭਾਅ ਵਾਲੇ ਹੋ ਰਹੇ ਹੋ, ਵਾ ਪਸ਼ੂਆਂ ਦੇ ਸਦਰਸ਼ ਹੋ ਰਹੇ। ਇਸ ਕਰਕੇ ਮਨੁੱਖਾ ਦੇਹੀ ਵਾਲੇ ਚੰਮ ਨੂੰ ਪਾ ਕੇ ਵੀ ਤੁਹਾਡੀਆਂ ਪਸ਼ੂਆਂ ਵਾਲੀਆਂ ਨਿਸ਼ਾਨੀਆਂ ਮਿਟ ਨਹੀਂ ਸਕਦੀਆਂ, ਵਾ ਤੁਹਾਡਾ ਪੂਰਬਲਾ ਨਿਸ਼ਾਨਾ ਲੇਖ ਭੋਗੇ ਤੋਂ ਬਗੈਰ ਮਿਟਦਾ ਨਹੀਂ। ਤ੍ਰਿਬਿਦ ਲੋਗਾ ਤ੍ਰਿਬਿਦ ਜੋਗਾ, ਸ਼ਬਦ ਵਿਚਾਰੈ ਚੂਕਸ ਸੋਗਾ। ਉੱਤਮ ਮੱਧਮ ਅਧਮ ਤ੍ਰਿਬਿਦ ਤਿੰਨ ਪ੍ਰਕਾਰ ਦੇ ਲੋਕ ਤ੍ਰਿਬਿਦ ਤਿੰਨ ਪ੍ਰਕਾਰ ਦੀ ਰਾਜਸੀ ਤਾਮਸੀ ਸਾਂਤਕੀ ਉਪਾਸ਼ਨਾ ਵਿੱਚ ਜੋਗਾ ਜੁੜੇ ਰਹਿੰਦੇ ਹਨ। ਵਾ ਰਾਜਸੀ ਤਾਮਸੀ ਸਾਂਤਕੀ ਇਹ ਤਿੰਨ ਪ੍ਰਕਾਰ ਦੇ ਲੋਕ ਸੁਤ ਬਿਤ ਲੋਕ ਈਖਣਾ ਤੀਨੀ ਤਿੰਨ ਪ੍ਰਕਾਰ ਦੀ ਵਾਸ਼ਨਾ ਵਿੱਚ ਜੁੜੇ ਰਹਿੰਦੇ ਆ। ਜੋ ਪੁਰਖ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਵਿਚਾਰਦਾ ਹੈ, ਉਸ ਦਾ ਸੋਗਾ ਗਮ ਚੂਕਸ ਚੁੱਕਿਆ ਜਾਂਦਾ, ਖਤਮ ਹੋ ਜਾਂਦਾ। ਵਾ ਜੇਕਰ ਤੁਸੀਂ ਗੁਰਾਂ ਦੇ ਉਪਦੇਸ਼ ਨੂੰ ਵਿਚਾਰਨਾ ਕਰੋ ਤਾਂ ਤੁਹਾਡੇ ਅੰਦਰੋਂ ਪਦਾਰਥਾਂ ਦੇ ਵਿਛੜਨੇ ਕਰਕੇ ਪਿਆ ਹੋਇਆ ਸੋਗ ਖਤਮ ਹੋ ਜਾਵੇਗਾ, ਚੁੱਕਿਆ ਜਾਵੇਗਾ।
ਊਜਲ ਸਾਚ ਸੋ ਸ਼ਬਦ ਹੋਏ, ਜੋਗੀ ਜੁਗਤ ਵਿਚਾਰੇ ਸੋਏ। ਹੇ ਜੋਗੀ ਜਨੋ, ਜੋ ਸਾਚ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਹਿਰਦੇ ਵਿੱਚ ਧਾਰਨ ਕਰਦਾ ਹੈ, ਸੋ ਕਹੀਏ ਉਸ ਦਾ ਹਿਰਦਾ ਉਜਲ ਉਜਲ ਨਿਰਮਲ ਹੋ ਜਾਂਦਾ, ਉਸ ਨੂੰ ਸੱਚ ਸਰੂਪ ਦੀ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋ ਜਾਂਦਾ ਹੈ। ਵਾ ਸੱਚੇ ਜਿਸ ਦਾ ਸੱਚੇ ਉਪਦੇਸ਼ ਦੀ ਕਮਾਈ ਕਰਕੇ ਹਿਰਦਾ ਉਜਲ ਨਿਰਮਲ ਹੋ ਜਾਂਦਾ, ਉਸ ਨੂੰ ਸ਼ਬਦ ਬ੍ਰਹਮ ਦੀ ਪ੍ਰਾਪਤੀ ਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ। ਇਹ ਉਪਰੋਕਤ ਵਿਚਾਰ ਸੁਣ ਕੇ ਸਿੱਧ ਸਤਿਗੁਰਾਂ ਦੇ ਚਰਨੀ ਪੈ ਗਏ ਅਤੇ ਖਿਮਾ ਦੀ ਜਾਚਨਾ ਕੀਤੀ। ਅੱਗੇ ਫਿਰ ਸਤਿਗੁਰੂ ਜੀ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਇਸ ਪਾਵਨ ਸ਼ਬਦ ਦੀਆਂ ਦੋ ਤੁਕਾਂ ਦੇ ਵਿੱਚ ਕਿਰਪਾ ਕਰ ਰਹੇ ਆ। ਤੁਝ ਪਹਿ ਨਉ ਨਿਧ ਤੂੰ ਕਰਣੈ ਜੋਗ, ਥਾਪ ਉਥਾਪੇ ਕਰੇ ਸੁਹੋਗ। ਹੇ ਪਰਮੇਸ਼ਰ ਵਾਹਿਗੁਰੂ, ਤੇਰੇ ਪਹਿ ਹੁੰਦਾ ਕੋਲ ਨੌ ਨਿਧੀਆਂ ਰਿੱਧੀਆਂ ਸਿੱਧੀਆਂ ਹਨ ਅਤੇ ਤੂੰ ਹੀ ਸਭਨਾਂ ਦੀ ਕਲਿਆਣ ਕਰਨੇ ਯੋਗ ਹੁੰਦਾ ਲਾਇਕ ਹੈ। ਵਾ ਤੇਰੇ ਕੋਲ ਹੀ ਨਵਦਾ ਭਗਤੀ ਹੈ। ਤੂੰ ਅਧਿਕਾਰੀ ਪੁਰਖਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਨ ਦੇ ਯੋਗ ਬਣਾਉਂਦਾ ਹੈ। ਤੂੰ ਹੀ ਸੰਸਾਰ ਦੀ ਥਾਪ, ਸਥਿਤੀ, ਉਤਪਤੀ, ਪਾਲਣਾ ਤੇ ਉਥਾਪੇ ਲੈਤਾ ਕਰਦਾ ਹੈ। ਜੋ ਕੁਝ ਤੂੰ ਕਰਦਾ ਹੈ ਉਹ ਹੀ ਤਿੰਨਾਂ ਕਾਲਾਂ ਵਿੱਚ ਹੋਗ ਹੁੰਦਾ ਹੈ ਅਤੇ ਹੋਵੇਗਾ। ਵਾ ਤੂੰ ਹੀ ਥਾਪੇ ਹੋਏ ਅਗਿਆਨ ਆਦਿ ਨੂੰ ਅੰਦਰੋਂ ਪੁੱਟ ਦਿੰਦਾ ਹੈ ਅਤੇ ਉਥਾਪੇ ਹੋਏ ਗਿਆਨ ਆਦਿਕ ਨੂੰ ਥਾਪ ਦਿੰਦਾ ਹੈ। ਜੋ ਕੁਝ ਤੂੰ ਕਰਦਾ ਉਹ ਹੀ ਹੁੰਦਾ ਹੈ। ਜਤ ਸਤ ਸੰਜਮ ਸੱਚ ਸੋ ਚੀਤ, ਨਾਨਕ ਜੋਗੀ ਤ੍ਰਿਭਵਨ ਮੀਤ। ਉਹ ਹੀ ਜਤ ਜਤੀ ਬ੍ਰਹਮਚਾਰੀ ਸਤ ਸਤ ਪ੍ਰਤੱਗੀ ਤੇ ਸੰਜਮ ਇੰਦਰੀਆਂ ਦਾ ਦਮਨ ਕਰਨ ਵਾਲਾ ਹੈ, ਜਿਸ ਦੇ ਸੋ ਕਹੀਏ ਭਲੀ ਪ੍ਰਕਾਰ ਚੀਤ ਚਿੱਤ ਵਿੱਚ ਸੱਚਾ ਨਾਮ ਵਸਿਆ ਆ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਥਨ ਕਰਦੇ ਆ ਕਿ ਉਹ ਜੋਗੀ ਜੋਗ ਨੂੰ ਧਾਰਨ ਵਾਲਾ ਪੁਰਖ ਤ੍ਰਿਭਵਨ ਤਿੰਨੇ ਲੋਕਾਂ ਦਾ ਮੀਤ ਮਿੱਤਰ ਹੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ ਬਣ ਜਾਂਦਾ ਹੈ। ਵਾ ਤਿੰਨੇ ਭਵਨਾਂ ਦੀ ਮਾਇਆ ਦਾ ਮਿੱਤਰ ਬਣਿਆ ਹੋਇਆ ਹੈ। ਵਾ ਤਿੰਨੇ ਭਵਨਾਂ ਦੇ ਮਾਲਕ ਪਰਮੇਸ਼ਰ ਦਾ ਮਿੱਤਰ ਬਣਿਆ ਹੋਇਆ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।